ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਅੱਜ 27 ਮੱਘਰ ਹਰਿ ਭਗਤ ਦਵਾਰ ਬੀਰੋਵਾਲ ਦੇ ਵਿਖੇ ਹਰ ਸੰਗਤ ਸੇਵਾ ਕਰਦੇ ਹੋਏ ਸਾਡੇ ਵੀਰ ਭੈਣਾਂ ਸੇਵਾ ਦਾ ਪੂਰਾ ਲੁਤਫ਼ ਉਠਾਉਂਦੇ ਹੋਇਆ, ਲੁਤਫ਼।
ਸੇਵਾ ਦਾ ਲੁਤਫ਼।
ਇਹ ਸਾਡੇ ਪਿੰਡ ਵਾਲੀਆਂ ਭੈਣਾਂ ਵੀ ਸੇਵਾ ਦੇ ਵਿੱਚ ਸੰਯੋਗ। ਦਾਖਾ ਸਾਹਿਬ, ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਡੇ ਕਿੰਨੇ ਨੂੰ ਵੀ ਕਰੋ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਡੇ ਦੂਰ ਦੂਰ ਤੋਂ ਆਏ, ਰਾਜੇ ਮਾਜਰੇ ਤੋਂ ਆ ਪਿੰਡ ਵਾਲੀਆਂ ਭੈਣਾਂ, ਬੀਬੀਆਂ, ਬਹੁਤ ਬਹੁਤ ਧੰਨਵਾਦ ਪਰਮੇਸ਼ਰ ਦਾ, ਜਿਹਨੇ ਕਿਰਪਾ ਕੀਤੀ। ਆ ਸਾਡੇ ਕੁਲਵੰਤ ਸਿੰਘ ਖੋਜਾਂ ਵਾਲੇ, ਇਹ ਕਹਿੰਦੇ ਮੇਰੀ ਵੀ ਵੀਡੀਓ ਬਣਾਓ। ਬਹੁਤ ਬਹੁਤ ਧੰਨਵਾਦ ਪਰਮੇਸ਼ਰ ਦਾ ਜੀ, ਜਿਨ੍ਹਾਂ ਨੇ ਇੰਨੀ ਸੋਹਣੀ ਸੰਗਤ ਬਣਾਈ, ਇਕੱਠੇ ਹੋ ਕੇ ਸੇਵਾ ਕਰਦੇ ਹੋਏ ਆ, ਆਨੰਦ ਮਾਣਦੇ ਹੋਏ ਆ ਉਸ Nehklank kalki ਅਵਤਾਰ। ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਜੀ ਦਾ ਧੰਨਵਾਦ, ਜਿਸ ਨੇ ਇੱਕ ਰੰਗ ਦੇ ਵਿੱਚ ਰੰਗੀ ਹੋਈ ਹਰ ਸੰਗਤ ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹਿਣ, ਇਸੇ ਤਰ੍ਹਾਂ ਮਿਲ ਕੇ ਚੱਲਦੇ ਰਹਿਣ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ, 27 ਮੱਘਰ ਹਰ ਭਗਤ ਦਵਾਰ ਬੀਰੋਵਾਲ ਵਿਖੇ ਸਾਰੀ ਹਰ ਸੰਗਤ ਲੰਗਰ ਦਾ ਆਨੰਦ ਮਾਣ ਰਹੀ। ਇਸੇ ਤਰ੍ਹਾਂ ਇਹ ਸ਼ਹਿਨਸ਼ਾਹ ਜੀ ਅਕਾਲ ਪੁਰਖ ਕਿਰਪਾ ਕਰਦੇ ਰਹਿਣ ਸਾਰੀ ਹਰ ਸੰਗਤ ਔਰ ਇਕਜੁੱਟ ਹੋ ਕੇ ਪ੍ਰੇਮ ਦਾ ਸਬੂਤ ਦੇਣ। ਇਸੇ ਤਰ੍ਹਾਂ ਹੀ ਉਸ Nehklank kalki ਅਵਤਾਰ ਦਾ ਭੰਡਾਰਾ ਚੱਲਦਾ ਰਹੇ। ਉਸ ਦਾ ਬਹੁਤ ਬਹੁਤ ਧੰਨਵਾਦ ਜਿਸ ਨੇ ਆ ਕੇ ਕਿਰਪਾ ਕੀਤੀ ਪਹਿਲੀ ਵਾਰ।
ਗਲਾਸ ਲਿਆਓ, ਗਲਾਸ। ਭਾਜੀ, ਗਲਾਸ ਲੈ ਕੇ ਆਈਆ। ਗਲਾਸ ਲਿਆਓ।